ਜਿੱਡੀ ਕੁ ਆਮ ਪਰਿਵਾਰ ਨੂੰ ਚਾਹੀਦੀ ਹੁੰਦੀ ਓਡੀ ਕਿਚਨ ਬਣੀ ਆ, ਪਰ ਹਰ ਚੀਜ਼ ਦੇ ਥਾਂ ਚੀਜ਼ ਫਰਿੱਜ ਲੱਗਣ ਲਈ। ਆਹ ਦੇਖਿਓ, ਆਹ ਦੇਖੀ ਲੈ, ਆਹ ਖੁੱਲਦਾ ਯਾਰ। ਮੈਂ ਪਹਿਲਾਂ ਨਾ ਵੀਡੀਓ ਬਣਾਉਂਦੇ ਨੇ ਸੀ, ਦੁਬਾਰਾ ਟੇਕ ਲੈਣ ਲੱਗੇ। ਇੱਕੋ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਤਿੰਨ ਕੋਠੀਆਂ ਦਿਖਾਉਂਗਾ ਤੇ ਤਿੰਨ ਕੋਠੀਆਂ ਮੈਂ ਤੁਹਾਨੂੰ ਤਾਂ ਦਿਖਾਉਣ ਲੱਗਿਆ, ਇਸ ਕੋਠੀਆਂ ਤੋਂ ਤੁਹਾਨੂੰ ਆਈਡੀਏ ਬਹੁਤ ਸਾਰੇ ਮਿਲ ਜਾਣਗੇ। ਆਪਣੇ ਨਾਲ ਬਾਈ ਰਜੇਸ਼ ਹੋਣਗੇ, ਇਹ ਕੰਮ ਕਰਦੇ ਆ ਅਸਲ ਦੇ ਵਿੱਚ ਕ੍ਰਿਸ਼ਨਾ ਡੋਰ ਦੇ ਨਾਂ ਤੇ ਨਾ ਸਹਿਣੇ ਇੱਕ ਫੈਕਟਰੀ ਆ ਬਹੁਤ ਵੱਡੀ। ਇਹਨਾਂ ਨੇ ਇਸ ਕੋਠੀ ਦੇ ਵਿੱਚ ਕੰਮ ਕੀਤਾ ਹੋਇਆ ਲੱਕੜ ਦਾ, ਲੱਕੜ ਦਾ ਕੰਮ ਕੀਤਾ। ਪਰ ਜਦੋਂ ਤੁਸੀਂ ਆਓਗੇ ਨਾ ਅੰਦਰਲੇ ਪਾਸੇ ਤਾਂ ਇਹ ਕੋਠੀ ਨੂੰ ਵੇਖ ਕੇ ਤੁਹਾਡਾ ਮਨ ਆ ਜਿਹੜਾ ਉਹ ਬਾਗੋ ਬਾਗ ਹੋ ਜਾਊਗਾ। ਰਜੇਸ਼, ਕਿਚਨ ਦਾ ਕੰਮ ਵੀ ਤੁਸੀਂ ਕੀਤਾ ਕਿ ਕਿਚਨ ਦਾ ਕਿਸੇ ਹੋਰ ਨੇ ਕੀਤਾ?
ਹਾਂਜੀ ਸਰ, ਕਿਚਨ ਕੱਪਬੋਰਡ ਦਾ ਸਾਰਾ ਹੀ ਕੰਮ ਆਪਾਂ ਕਰਦੇ ਹਾਂ ਜੀ। ਦਰਵਾਜ਼ੇ ਤੋਂ ਇਲਾਵਾ ਹੁਣ ਕਿਚਨ ਕੱਪਬੋਰਡ ਸਾਰਾ ਹੀ ਸ਼ੁਰੂ ਕਰਤਾ ਜੀ ਆਪਣੇ ਕੰਮ।
ਤੁਸੀਂ ਨੋਟ ਕਰੋ ਕਿ ਇੱਕ ਛੋਟੀ ਜੀ ਕਿਚਨ ਬਣੀ ਹੈ, ਜਿੱਡੀ ਕੋਠੀ ਸੀ ਉਸ ਏਰੀਏ ਦੇ ਹਿਸਾਬ ਨਾਲ, ਫੈਮਿਲੀ ਦੇ ਹਿਸਾਬ ਨਾਲ, ਜਿੱਡੀ ਕੁ ਆਮ ਪਰਿਵਾਰ ਨੂੰ ਚਾਹੀਦੀ ਹੁੰਦੀ ਓਡੀ ਕਿਚਨ ਬਣੀ ਆ, ਪਰ ਹਰ ਚੀਜ਼ ਦੇ ਥਾਂ ਚੀਜ਼ ਫਰਿੱਜ ਲੱਗਣ ਲਈ ਜਗ੍ਹਾ ਬਣੀ, ਉੱਪਰ ਫੁੱਲਾਂ ਲਈ ਵੀ ਜਗ੍ਹਾ ਬਣਾਤੀ ਹੈ। ਫਿਰ ਤੁਸੀਂ ਦੇਖੋ ਕਿ ਆਪਾਂ ਮਾਈਕ੍ਰੋਵੇਵ ਵਗੈਰਾ ਰੱਖਿਆ, ਤਾਂ ਹਰੇਕ ਚੀਜ਼ ਕਮਾਲ ਕੀਤੀ ਹੈ ਯਾਰ। ਇੱਕ ਆਰਕੀਟੈਕਟ ਨੇ ਡਿਜ਼ਾਈਨ ਦਿੱਤਾ ਤੁਹਾਨੂੰ?
ਸਰ, ਇੱਕ ਨਾ ਤੁਸੀਂ ਇਹਨੂੰ ਖੋਲ ਕੇ ਦੇਖੋ, ਸਾਰੀ ਸੌਫਟ ਹੈਗੀ, ਸਾਰੀ ਕਿਚਨ ਬਣੀ ਹੋਈ ਹੈ, ਸੌਫਟ ਕਲੋਜ਼ਿੰਗ ਹੈ ਜੀ ਸਾਰੀ ਇਹ।
ਕੋਈ ਖੜਕਾ ਨਹੀਂ ਹੋਊਗਾ।
ਹਾਂਜੀ, ਸਾਰੇ ਤੁਸੀਂ ਖਾਨੇ ਖੋਲ ਕੇ ਦੇਖੋ, ਟੋਟਲੀ ਐਕਰੈਲਿਕ ਚ ਬਣੀ ਹੋਈ ਹੈ ਜੀ।
ਬਿਲਕੁਲ ਬਿਲਕੁਲ ਜੀ।
ਜਿਹੜੀ ਇੱਕ ਤਾਂ ਇਹਦੀ ਮੋਟਾਈ ਜ਼ਿਆਦਾ ਹੁੰਦੀ ਹੈ ਜੀ, ਇੱਕ ਸ਼ਾਈਨਿੰਗ ਬਹੁਤ ਹੈ।
ਜੀ
ਦੇਖੋ, ਸਾਰੀ ਸੌਫਟ ਕਲੋਜ਼ਿੰਗ ਹੈ ਜੀ ਕਿਚਨ ਸਾਰੀ, ਬਸ ਹੱਥ ਲਾ ਕੇ ਛੱਡ ਦਿਓ, ਸਾਰੀ ਅੰਦਰ ਜਾਊ ਬਸ ਆਪਣੇ ਆਪ, ਦੇਖੋ।
ਜੀ। ਅੱਛਾ, ਆਪਣੇ ਆਪ ਹੀ ਕਲੋਜ਼ ਹੋ ਜਾਊਗੀ।
ਹਾਂਜੀ ਹਾਂਜੀ ਸਰ।
ਇਹ ਸਾਰਾ ਇਹ ਆਰਕੀਟੈਕਟ ਨੇ ਕਿਹਾ ਸੀ ਕਿ ਇਸ ਤਰ੍ਹਾਂ ਦਾ ਬਣਾ ਦਿਓ ਜਾਂ ਤੁਸੀਂ ਖੁਦ?
ਨਹੀਂ ਨਹੀਂ ਸਰ, ਅਸੀਂ ਨਾ ਅਸੀਂ ਆਪ ਹੀ ਇਹਨੂੰ ਡਿਜ਼ਾਈਨਿੰਗ ਕਰਦੇ ਆਂਗੇ।
ਅੱਛਾ,
ਕਸਟਮਰ ਤੋਂ ਪੁੱਛ ਲੈਣਾ ਇੱਕ ਵਾਰ ਵੀ ਤੁਸੀਂ ਕੀ ਚਾਹੁੰਦੇ ਹੋ ਕਿਚਨ ਦੇ ਵਿੱਚ, ਕੀ ਚਾਹੁੰਦੇ ਹੋ ਕਪਬੋਰਡ 'ਚ, ਕੀ ਚਾਹੁੰਦੇ ਹੋ।
ਠੀਕ ਆ,
ਡਿਜ਼ਾਈਨਿੰਗ ਅਸੀਂ ਆਪ ਹੀ ਕਰਦੇ ਹਾਂ ਕਸਟਮਰ ਦੀ, ਯਾਨੀ ਕਿ ਉਹਦੇ ਨਾਲ ਰਾਏ ਨਾਲ ਜੀ।
ਠੀਕ ਆ। ਤੇ ਆਹ ਚੀਜ਼ ਆ,
ਸਰ, ਸਾਰਾ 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 ਵਰਕ ਆਪਾਂ ਨੇ ਕੀਤਾ ਦੇਖੋ।
ਇਹ ਆ ਕਿਹੜੀ ਲੱਕੜ ਲੱਗੀ ਹੋਈ ਹੈ?
ਸਰ, ਇਹ ਉੱਪਰ ਦਾ ਸਰਮਾਇਕਾ ਲੱਗਿਆ ਹੈ, ਨੀਚੇ ਦੇ HDHMR 'ਚ ਤਿਆਰ ਕੀਤੀ ਹੋਈ ਹੈ ਆਪਣੇ ਸਾਰੀ ਸਾਰੇ।
ਅੱਛਾ,
ਉਹ HDH ਤਿਆਰ ਕਰਨ ਦਾ ਮਤਲਬ ਇਹ ਹੁੰਦਾ ਗੱਲ, ਇੱਕ ਤਾਂ ਜਿਵੇਂ ਹੁਣ ਹਰ ਇੱਕ ਦੇ ਘਰੇ ਸਿਉਂਕ ਹੁੰਦੀ ਹੈ, ਸਿੱਲ ਹੁੰਦੀ ਹੈ, ਇਹ ਦੋ ਚੀਜ਼ ਖਤਮ ਹੋ ਜਾਂਦੀਆਂ ਨੇ ਇਹਦੇ ਵਿੱਚ ਹੀ।
ਹੂੰ, ਅੱਛਾ, ਆ HDHMR ਤੇ ਵਿੱਚ,
ਹਾਂਜੀ ਹਾਂ, ਉੱਪਰ ਇਹ ਸਰਮਾਇਕਾ ਲੱਗਿਆ ਹੈ ਜੀ ਸਰ।
ਤੇ ਇਹ ਬਿਲਕੁਲ ਦੇਖਣ ਨੂੰ ਜਿਹੜੀ ਇਹਦੀ ਲੁੱਕ ਆ ਉਹ ਲੱਕੜ ਵਰਗੀ ਬਣ ਗਈ।
ਹਾਂਜੀ ਹਾਂਜੀ, ਲੁੱਕ ਵੁਡਨ ਚ ਆ ਰਹੀ ਹੈ, ਲੁੱਕ ਵੁਡਨ ਚ ਆ ਰਹੀ ਹੈ ਜੀ।
ਉਹ ਹੱਥ ਲਾਉਂਦੇ ਤਾਂ ਫੀਲ ਵੀ ਲੱਕੜ ਵਾਲਾ ਆ ਗਿਆ।
ਹਾਂ
ਤੇ ਜਿਹੜਾ ਆਹ ਦਰਵਾਜ਼ੇ ਲੱਗੇ, ਇਹ ਵੀ ਤੁਹਾਡਾ ਕੰਮ ਕੀਤਾ ਹੋਇਆ
ਸਰ, ਇਹ ਵੀ ਦਰਵਾਜ਼ੇ ਆਪਣੇ ਨੇ ਸਾਰੇ ਹੀ, ਆਪਾਂ ਜਿਵੇਂ ਸਾਰੀ ਡਿਜ਼ਾਈਨਿੰਗ ਵੀ ਇਹਦੀ ਆਪਾਂ ਕੀਤੀ ਹੋਈ ਹੈ ਜੀ, ਸਾਰਾ ਆਪਾਂ ਤਿਆਰ ਕਰਕੇ ਸਾਰਾ ਆਪੇ ਲੱਗਿਆ ਹੋਇਆ।
ਜੀ?
ਹੁਣ ਇੱਧਰ ਦੇਖੋ, ਰੇਲਿੰਗ ਲੱਗੀ ਹੋਈ ਹੈ ਸਾਰੀ ਜੀ।
ਹਾਂ, ਆਹ ਲੱਕੜ ਦਾ ਕੰਮ ਵੀ ਤੁਸੀਂ ਕੀਤਾ ਇਸ ਕੋ
ਹਾਂਜੀ ਸਰ, ਆਪਾਂ ਸਾਰੇ ਹੀ ਨਾ ਆਪਾਂ ਆਪਣੀ ਫੈਕਟਰੀ ਦੇ ਵਿੱਚ ਰੇਲਿੰਗ ਦਾ ਜੀ, ਪਾਰਟੀਸ਼ਨ ਦਾ ਜੀ, ਕਿਚਨ ਦਾ ਸਾਰੇ ਹੀ ਕੰਮ ਕਰਦੇ।
ਜੀ।
ਦੇਖੋ ਰੇਲਿੰਗ ਦੇਖੋ ਸਰ ਤੁਸੀਂ, ਕਿੰਨੀ ਵਧੀਆ ਲੱਗੀ ਹੋਈ ਹੈ।
ਆਹ ਰੇਲਿੰਗ ਆ ਜਿਹੜੀ ਪ੍ਰੀਤ, ਆ ਇਧਰਲੇ ਪਾਸੇ ਸਾਰੀ ਚਾਰ ਚੁਫੇਰੇ ਘੁੰਮਦੀ ਆ, ਇਹ ਸਾਰੀ ਰੇਲਿੰਗ ਦਾ ਕੰਮ ਆ ਜਿਹੜਾ ਇਹ ਇਹਨਾਂ ਨੇ ਰਜੇਸ਼ ਉਹਨਾਂ ਨੇ ਕੀਤਾ।
ਹਾਂਜੀ ਹਾਂਜੀ ਸਰ, ਹਾਂਜੀ। ਆਹ ਦੇਖੋ ਸਰ ਇੱਧਰ ਇਹ ਸਾਰੀ ਆਪਾਂ ਲਾਈਟਿੰਗ ਵਗੈਰਾ ਆਪਾਂ ਦਿੱਤੀ ਹੋਈ ਹੈ ਜੀ ਇਹ।
ਹਾਂ, ਅੱਛਾ, ਆ ਜਿਹੜੀ ਪੌੜੀਆਂ ਦੇ ਵਿੱਚ ਲਾਈਟਿੰਗ ਲੱਗੀ ਹੋਈ ਆ।
ਹਾਂਜੀ ਹਾਂਜੀ, ਸਾਰੇ ਆਪਣੀ ਮਿਸਤਰੀ ਕਰਦੇ ਨੇ ਜੀ।
ਅੱਛਾ ਜੀ,
ਅੰਦਰ ਕਿਚਨ ਦੇ ਵਿੱਚ ਲਾਈਟਿੰਗ ਦਾ ਕੰਮ ਹੈ ਸਾਰਾ, ਉਹ ਵੀ ਆਪਾਂ ਹੀ ਆਪ ਹੀ ਕਰਦੇ ਹਾਂ ਜੀ ਇਹ।
ਆ ਜਿਹੜੀ ਕਿਚਨ ਦੇ ਵਿੱਚ ਲਾਈਟਿੰਗ ਦਾ ਕੰਮ ਹੋਇਆ, ਇਹ ਵੀ ਸਾਰਾ
ਉਹ ਵੀ ਆਪਾਂ ਹੀ ਡਿਜ਼ਾਈਨਿੰਗ ਕਰਦੇ ਹਾਂ ਜੀ ਸਾਰੀ।
ਇਹ ਵੀ ਤੁਸੀਂ ਕੀਤਾ?
ਹਾਂਜੀ ਹਾਂਜੀ ਸਰ, ਯਾਨੀ ਕਿ ਕਸਟਮਰ ਦੀ ਨਾ ਸਾਰੀ ਯਾਨੀ ਕਿ ਬੋਦਰੇਸ਼ਨ ਹੀ ਖਤਮ ਹੋ ਜਾਂਦੀ ਹੈ, ਆਪਾਂ ਕੀ ਕਰੀਏ, ਕਿੱਥੋਂ ਕਰਾਈਏ, ਕਸਟਮਰ ਨੂੰ ਯਾਨੀ ਕਿ ਦਿੱਕਤ ਨਹੀਂ ਆਉਂਦੀ ਇਸ ਚੀਜ਼ ਦੀ ਜੀ।
ਮਤਲਬ ਜੇ ਕੋਈ ਬੰਦਾ, ਮਤਲਬ ਜੇ ਤੁਸੀਂ, ਤੁਹਾਨੂੰ ਅਸੀਂ ਕਿਚਨ ਦੇ ਦਈਏ ਕਿ ਆਹ ਸਾਡੀ ਕਿਚਨ ਹੈ, ਇਹਨੂੰ ਐਵੇਂ ਬਣਾ ਦਿਓ ਤਾਂ ਬਣਾ ਦਿਓਗੇ?
ਬਸ ਇਹ ਜਿਵੇਂ ਤੁਸੀਂ ਕਸਟਮਰ ਕਹੂਗਾ ਆਪਾਂ ਉਵੇਂ ਹੀ ਤਿਆਰ ਕਰ ਦਾਂਗੇ ਜੀ ਆਪਾਂ।
ਵਾਹ। ਤੇ ਆ ਇਧਰਲੇ ਪਾਸੇ ਜਿਹੜਾ ਆਹ ਫਰੇਮਿੰਗ ਵਗੈਰਾ ਕੀਤੀ ਹੈ, ਇਹ ਵੀ
ਇੱਧਰ ਦੇਖੋ ਸਰ, ਇਹ ਵੀ ਸਾਰੀ ਆਪਾਂ ਹੀ ਕੀਤੀ ਹੈ ਜੀ, ਸਾਰੀ ਫੁੱਲ ਫਲੈਸ਼ ਕੋਠੀ ਤਿਆਰ ਕੀਤੀ ਹੈ ਜੀ ਇਹਨਾਂ ਦੀ ਜੀ। ਨਾਲੇ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਇਹਨਾਂ ਨੇ ਕੁਝ ਨਹੀਂ ਕੀਤਾ, ਆਪਾਂ ਨੂੰ ਦੱਸੀ ਗਏ, ਆਪਾਂ ਉੱਥੋਂ ਤਿਆਰ ਕੀਤੀ, ਕਿਚਨ ਤਿਆਰ ਕਰਕੇ ਲਾਤੀ ਇੱਥੇ, ਕਪਬੋਰਡ ਤਿਆਰ ਕਰਕੇ ਲਾਤੇ, ਪੱਲੇ ਤਿਆਰ ਹੋ ਕੇ ਆ ਗਏ ਜੀ ਉੱਥੇ ਜੀ।
ਇੱਧਰ ਪੂਜਾ ਰੂਮ ਦੇ ਵਿੱਚ ਨਿਗਾਹ ਮਾਰਿਓ।
ਹਾਂ, ਇਹ ਵੀ ਸਾਰੀ ਸੈੱਟ ਹੀ ਉੱਥੇ ਤਿਆਰ ਹੋ ਕੇ ਆਈ ਹੈ ਜੀ, ਸਾਰੀ ਡਰੈਸਿੰਗ ਇਹ।
ਹਾਂ, ਅੱਛਾ, ਇਹ ਸਾਰਾ ਪੂਜਾ ਰੂਮ ਆ ਜਿਹੜਾ, ਇਹ ਵੀ ਤੁਸੀਂ ਤਿਆਰ ਕੀਤਾ?
ਹਾਂਜੀ ਹਾਂਜੀ, ਸਾਰਾ ਉੱਥੋਂ ਬਣ ਕੇ ਆਇਆ ਜੀ ਫੈਕਟਰੀ ਚੋਂ ਜੀ। ਕਹਿਣ ਦਾ ਮਤਲਬ ਇਹ ਨਹੀਂ ਹੈਗਾ, ਬਸ ਕਹਿਣ ਦਾ ਮਤਲਬ ਇਹ ਨਹੀਂ ਆਪਾਂ ਘਰੇ ਵਾਲੇ ਫਰਸ਼ ਭੰਨੀ ਜਾਵਾਂਗੇ ਜੀ, ਬੋਰਡ ਮੱਚ ਗਏ ਜੀ, ਉਹ ਕੋਈ ਦਿੱਕਤ ਹੀ ਖਤਮ ਹੈ ਜੀ।
ਅੱਛਾ, ਪੂਜਾ ਰੂਮ ਬਣ ਕੇ ਆ ਗਿਆ ਤੇ ਇੱਥੇ ਲਾਤਾ।
ਕਸਟਮਰ ਨੂੰ ਪਤਾ ਵੀ ਲੱਗਦਾ ਵੀ ਕਦੋਂ ਕੰਮ ਹੋ ਗਿਆ, ਕਦੋਂ ਬਣ ਗਿਆ, ਕਦੋਂ ਲੱਗ ਗਿਆ ਜੀ।
ਇੱਕ ਨਾਲ ਦੀ ਕੋਠੀ ਦੇ ਵਿੱਚ ਰਜੇਸ਼ ਕੰਮ ਹੁੰਦਾ, ਉਹ ਦੇਖੀ।
ਉਹ ਵੀ ਦਿਖਾ ਕੇ ਲੱਗਣਾ ਸਰ, ਉਹ ਵੀ ਆਪਣੇ ਚੱਲੀ ਜਾਂਦਾ ਜੀ ਕੰਮ।
ਆ ਜਾਓ, ਆ ਜਾਓ। ਅੱਜ ਨਾ ਮੈਂ ਤੁਹਾਨੂੰ ਇਹ ਦਰਵਾਜ਼ਿਆਂ ਦੀ ਫੈਕਟਰੀ ਦੇ ਵਿੱਚ ਤਾਂ ਲੈ ਕੇ ਆਇਆ ਸੀ, ਪਰ ਮੈਂ ਚਾਹੁੰਦਾ ਕਿ ਦਰਵਾਜ਼ਿਆਂ ਵਾਲੀ ਫੈਕਟਰੀ ਦੀ ਆਊਟਪੁੱਟ ਦਿਖਾਈਏ ਕਿ ਦਰਵਾਜ਼ੇ ਲੱਗੇ ਆ।
ਆਹ ਦੇਖੋ ਅੰਦਰ ਕੰਮ ਹੋਇਆ ਸਰ।
ਹੁਣ ਆਹ ਦੇਖੋ, ਆਹ ਦੇਖੋ, ਇਹਦੇ ਵਿੱਚ ਆਹ ਬੱਚਿਆਂ ਵਾਲਾ ਕਮਰਾ ਹੈ।
ਹਾਂਜੀ,
ਇਹਦੇ ਵਿੱਚ ਪਹਿਲਾਂ ਤਾਂ ਦਰਵਾਜ਼ਾ ਦੇਖੋ ਲੱਗਿਆ, ਜਿਹੜਾ ਆਹ ਦਰਵਾਜ਼ਾ ਲੱਗਿਆ ਹੋਇਆ, ਇਹ ਦਰਵਾਜ਼ਾ ਦੇਖੋ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਅੰਦਰ ਵੀ ਕੰਮ ਕੀਤਾ।
ਆਹ ਦੇਖੋ ਸਾਰਾ ਲੂਵਰ ਦਾ ਕੰਮ ਹੋਇਆ ਜੀ ਸਾਰਾ, ਆਹ ਸਾਰਾ ਹੀ ਤਿਆਰ ਕਰਕੇ ਦਿੱਤਾ ਜੀ ਇਹਨਾਂ ਨੂੰ ਇਹ।
ਅੱਛਾ, ਆਹ ਸਾਰਾ ਬੱਚਿਆਂ ਵਾਲਾ ਉੱਪਰਲੇ ਪਾਸੇ ਜਿਹੜਾ ਆਹ ਕਬਟ ਬਣਿਆ ਹੋਇਆ, ਆਹ ਲੱਗਿਆ ਹੋਇਆ। ਆਹ ਦੇਖਿਓ, ਆਹ ਦੇਖੀ ਲੈ, ਆਹ ਖੁੱਲਦਾ ਯਾਰ। ਮੈਂ ਪਹਿਲਾਂ ਨਾ ਵੀਡੀਓ ਬਣਾਉਂਦੇ ਨੇ ਸੀ, ਦੁਬਾਰਾ ਟੇਕ ਲੈਣ ਲੱਗੇ ਆ, ਕਿਉਂਕਿ ਆਹ ਚੀਜ਼ ਆ ਸਾਨੂੰ ਇਹ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਆਹ ਦੇਖੋ ਲੈ, ਇਹਦਾ ਤਾਂ ਪਤਾ ਹੀ ਨਹੀਂ। ਰਜੇਸ਼, ਆ ਤਾਂ ਯਾਰ ਕਮਾਲ ਕੀਤੀ ਪਈ ਆ ਕਲਾਕਾਰੀ ਲੈ।
ਹਾਂਜੀ ਸਰ, ਸਫਾਈ ਦੇਖੋ, ਪਤਾ ਹੀ ਨਹੀਂ ਲੱਗ ਰਿਹਾ ਵੀ ਇੱਥੇ ਕੋਈ ਅੰਦਰ ਇਹਦੇ ਬਾਥਰੂਮ ਵੀ ਹੈਗਾ ਜੀ।
ਇਹਦੇ ਕੋਈ ਕੁੰਡਾ ਨਹੀਂ, ਜਿੰਦਾ ਨਹੀਂ, ਇਹਨੂੰ ਐਵੇਂ ਹੱਥ ਲੱਗ ਗਿਆ ਤੇ ਇਹ ਖੁੱਲ ਗਿਆ। ਇਹ ਤਾਂ ਜਿਵੇਂ ਉਹ ਪੁਰਾਣੀਆਂ ਫਿਲਮਾਂ 'ਚ ਤਲਸਮੀ ਦਰਵਾਜ਼ੇ ਜੇ ਨਹੀਂ ਹੁੰਦੇ ਸੀਗੇ ਬਈ ਕਿਸੇ ਦਾ ਹੱਥ ਲੱਗ ਗਿਆ ਤੇ ਖੁੱਲ ਗਿਆ, ਉਸ ਤਰ੍ਹਾਂ ਦੇ ਤਲਸਮੀ ਦਰਵਾਜ਼ੇ ਬਣਾਏ ਪਏ ਆ।
ਉਹ ਵੀ ਹੈ ਜੀ, ਉਹ ਵੀ ਹੈ ਜੀ। ਹਾਂਜੀ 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 ਸਰ, ਹਾਂਜੀ ਹਾਂਜੀ ਸਰ।
ਅੰਦਰਲੇ ਪਾਸੇ ਜਿਹੜੀ ਕਬਟ ਹੈ ਵੀ ਫਿਰ ਤਾਂ ਨੈਚੁਰਲ ਗੱਲ ਤੁਸੀਂ ਬਣਾਈ ਹੋਊਗੀ ਹਨਾ। ਚਲੋ ਆਜੋ ਅਗਲੀ ਕੋਠੀ ਚੱਲਦੇ ਆਂ, ਅਗਲੀ ਕੋਠੀ 'ਚ ਕੀ ਕਰ ਰਹੇ ਆ। ਅੱਛਾ, ਨਾਲ ਹੀ ਆ ਇੱਥੇ ਕੋਠੀ।
ਹਾਂਜੀ ਸਰ, ਨਾਲ ਹੀ ਵਾਲੀ ਬਿਲਕੁਲ ਜੀ। ਸਰ ਇਹਨਾਂ ਦੇ ਕੰਮ ਨੂੰ ਦੇਖ ਕੇ ਨਾ ਆਪਾਂ ਨੂੰ ਇਹ ਕੰਮ ਮਿਲ ਗਿਆ, ਕਹਿੰਦਾ ਤੁਹਾਡੇ ਕੰਮ ਦੇ ਫਿਨਿਸ਼ਿੰਗ ਵੀ ਹੈ ਜੀ, ਸਫਾਈ ਬਹੁਤ ਹੈਗੀ ਤੇ ਜਾਇਜ਼ ਰੇਟ ਹੈ ਜੀ ਆਪਣਾ। ਹੁਣ ਇਹ ਵੀ ਦੇਖੋ ਨਾ ਕੰਮ ਚੱਲੀ ਜਾਂਦਾ ਜੀ।
ਹਾਂ, ਅੱਛਾ, ਇਹਨਾਂ ਨੇ ਮਾਲਕਾਂ ਨੇ ਇਹਨਾਂ ਨਾਲ ਕੀਤੀ ਹੋਊ ਗੱਲ ਹਨਾ, ਤੇ ਅਗਲਾ ਦਾ ਯਾਰ ਕੀ ਰੇਟ ਲੱਗਿਆ, ਕਿੰਨਾ ਖਰਚਾ ਆਇਆ, ਜਦੋਂ ਅਗਲੇ ਨੂੰ ਲੱਗਿਆ ਵੀ ਬਜਟ 'ਚ ਆ ਕੰਮ ਹਨਾ।
ਹਾਂਜੀ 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 ਸਰ, ਕੰਮ ਦੇਖ ਕੇ ਗਏ ਨੇ ਜੀ ਇਹਨਾਂ ਦਾ ਜੀ ਸਾਰਾ ਹੋਇਆ ਹੈਗਾ। ਹਾਂਜੀ ਹਾਂਜੀ ਸਰ, ਆਹ ਦੇਖੋ ਦਰਵਾਜ਼ੇ ਸਾਰੇ ਆਪਣੇ ਬਣਾ ਕੇ ਭੇਜੇ ਨੇ ਜੀ ਇਹਨਾਂ ਦੇ।
ਅੱਛਾ, ਆਹ ਸਾਰਾ ਕੁਝ ਤੁਸੀਂ ਕਰੀ ਜਾਂਦੇ ਆ।
ਹਾਂਜੀ, ਹਲੇ ਪੇਂਟ ਪੂੰਟ ਨਹੀਂ ਹੋਇਆ ਜੀ ਇਹਨਾਂ ਨੂੰ, ਇਹ ਸਾਰਾ ਕਰਕੇ ਤਿਆਰ ਕਰਕੇ ਭੇਜੀ ਆ। ਦੇਖੋ ਦਰਵਾਜ਼ੇ ਬਣੇ ਹੋਏ।
ਅੱਛਾ, ਆਹ ਦਰਵਾਜ਼ਾ ਜਿਹੜਾ ਆਹ ਤਾਂ ਉੱਥੋਂ ਫੈਕਟਰੀ ਚੋਂ ਤਿਆਰ ਹੋ ਕੇ ਹੀ ਆ ਜਾਣਾ।
ਹਾਂਜੀ ਹਾਂਜੀ ਸਰ, ਉਹਨਾਂ ਨੇ ਕਹਿਤਾ ਵੀ ਇਸ ਤਰੀਕੇ ਦਾ ਡਿਜ਼ਾਈਨ ਬਣਾਇਆ ਕੰਮ ਇਸ ਤਰੀਕੇ ਨਾਲ ਕਰਕੇ ਲਾਤੇ।
ਆਹ ਤਾਂ ਫੈਕਟਰੀ ਚੋਂ ਤਿਆਰ ਹੋ ਕੇ ਹੀ ਆ ਗਿਆ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਕਿਚਨ।
ਇਹਨਾਂ ਦੀ ਵੀ ਕਿਚਨ ਬਣੀ ਜਾਂਦੀ ਹੈ।
ਕਿਚਨਾਂ ਕੁਚਨਾਂ ਦਾ ਤਾਂ ਯਾਰ ਅੱਜ ਕੱਲ੍ਹ ਯਾਰ ਬਾਹਲਾ ਯਾਰ ਕੰਮ ਚੱਲਦਾ।
ਆਹ ਦੇਖੋ, ਇਹ ਸਾਰੀ ਐਕਰੈਲਿਕ ਚ ਬਣੀ ਹੋਈ ਹੈ ਜੀ ਇਹ ਵੀ ਜੀ। ਆਹ ਦੇਖੋ, ਸਾਰੀ ਸੌਫਟ ਕਲੋਜ਼ਿੰਗ ਹੈ ਜੀ, ਦੇਖੋ।
ਇਹ ਵੀ ਸੇਮ ਉਸੇ ਤਰ੍ਹਾਂ ਸੌਫਟ ਕਲੋਜ਼ਿੰਗ ਵਾਲਾ ਹੀ।
ਹਾਂਜੀ ਹਾਂਜੀ ਸਰ, ਇਹ ਥੋੜੀ ਵੱਡੀ ਹੈ ਜੀ, ਉਹ ਥੋੜੀ ਕਿਚਨ ਛੋਟੀ ਸੀਗੀ ਤੇ ਸਾਈਜ਼ ਇਹਦਾ ਵੱਡਾ ਹੈਗਾ ਜੀ।
ਪਰ ਇਹ ਚੀਜ਼ ਉਸੇ ਤਰ੍ਹਾਂ ਹੀ ਬਣ ਜੂਗੀ। ਆਹ ਦੇਖੋ, ਇਹਦੇ ਵੀ ਰੇਲਿੰਗ ਰੂਲਿੰਗ ਤੁਸੀਂ ਹੀ ਲਾ ਰਹੇ ਆ।
ਹਾਂਜੀ ਹਾਂਜੀ ਸਰ, ਸੇਮ ਹੀ ਕਰਵਾਈ ਹੈ ਜੀ ਉਹਨਾਂ ਨੇ ਜੀ ਇਹ।
ਆ ਜਿਹੜੇ ਆਹ ਦੇਖੋ, ਇਹਦੇ ਉੱਪਰ ਵੀ ਵਧੀਆ। ਆਹ ਕਾਹਦੀ ਲੱਕੜ ਲੱਗ ਰਹੀ ਹੈ ਬਈ?
ਇਹ ਸਾਗਵਾਨ ਹੈ ਜੀ।
ਅੱਛਾ, ਇਹ ਸਾਗਵਾਨ, ਮਤਲਬ ਸਾਗਵਾਨ ਨੂੰ ਜ਼ਿਆਦਾ ਤਰਜੀਹ ਤਾਂ ਦਿੰਦੇ ਵੀ ਖਰਾਬ ਨਹੀਂ ਹੁੰਦੀ ਬਾਈ?
ਇੱਕ ਤਾਂ ਲੱਕੜ ਠੋਸ ਹੁੰਦੀ ਹੈ ਜੀ ਇਹ, ਰੇਸ਼ਾ ਵਧੀਆ ਹੁੰਦਾ ਜੀ, ਪਾਲਿਸ਼ ਨਾਲ ਸਫਾਈ ਆਉਂਦੀ ਹੈ ਜੀ, ਸਾਰੀਆਂ ਗੱਲਾਂ ਹੀ ਹੋ ਜਾਂਦੀਆਂ ਨੇ ਜੀ।
ਹਾਂਜੀ। ਇਹ ਕਿੰਨੇ ਚਿਰ ਚ ਫਿਨਿਸ਼ ਕਰ ਦਿਓਗੇ ਕੋਠੀ ਦਾ ਪੂਰਾ ਕੰਮ?
ਸਰ ਨੀਅਰ ਅਬਾਊਟ ਇੱਕ ਮਹੀਨੇ 'ਚ ਕਰ ਦਿੰਦੇ ਆ ਜੀ ਇੱਕ।
ਮਤਲਬ ਇੱਕ ਮਹੀਨੇ ਨੂੰ ਆਪਾਂ ਦੁਬਾਰਾ ਵੀਡੀਓ ਬਣਾ ਸਕਦੇ ਹਾਂ।
ਹਾਂਜੀ ਹਾਂਜੀ ਸਰ।
ਇਧਰਲੇ ਕਮਰੇ 'ਚ ਕੀ ਚੱਲ ਰਿਹਾ?
ਸਾਰੇ ਇਹਨਾਂ ਦਾ ਕੱਪਬੋਰਡ ਦਾ ਕੰਮ ਕੀਤਾ ਜੀ, ਸਾਰੇ ਤਕਰੀਬਨ ਤਿਆਰ ਕਰਕੇ ਦੇਣਾ ਜੀ ਕੰਮ ਆਪਾਂ ਨੂੰ। ਆਹ ਦੇਖੋ ਬੈੱਡਾਂ ਦਾ ਕੰਮ,
ਅੱਛਾ, ਇਹਦੇ ਵਿੱਚ ਤਾਂ ਤੁਸੀਂ ਫਰਨੀਚਰ ਵੀ ਇਹਦਾ ਤਿਆਰ ਕਰੀ ਜਾਂਦੇ।
ਜਿਵੇਂ ਤੁਸੀਂ ਕੱਲ ਪੁੱਛ ਰਹੇ ਸੀ ਨਾ, ਉਹ ਪਿਛਲੀ ਕੋਠੀ ਦੇ ਵਿੱਚ ਵੀ ਬੈੱਡ ਤਿਆਰ ਕਰ ਦੂੰ, ਇੱਥੇ ਬੈੱਡ ਵੀ ਤਿਆਰ ਕੀਤੇ ਨੇ ਜੀ ਆਪਾਂ।
ਆਹ ਸੀ ਇਧਰਲੇ ਪਾਸੇ ਪ੍ਰੀਤ, ਇਹ ਬੈੱਡ ਵੀ ਇਹਨਾਂ ਦੇ ਆਪਦੇ, ਇਹਨਾਂ ਦੇ ਆਰਕੀਟੈਕਟ ਦੇ ਡਿਜ਼ਾਈਨ ਦੇ ਹਿਸਾਬ ਨਾਲ ਹੀ ਬਣੀ ਜਾਂਦੇ।
ਹਾਂਜੀ ਸਰ, ਆਹ ਦੇਖੋ ਸਰ, ਇੱਧਰ ਸਰ ਸਟੱਡੀ ਵਾਲਾ ਬਣਾਇਆ ਹੈਗਾ ਜੀ ਇਹ।
ਅੱਛਾ, ਸਟੱਡੀ ਰੂਮ ਆ।
ਹਾਂਜੀ
ਮਤਲਬ ਜਿਹੜੇ ਅੰਦਰ ਬਾਥਰੂਮਾਂ ਦੇ ਵਿੱਚ ਕਬਟ ਵਗੈਰਾ ਬਣੀ ਜਾਂਦੇ, ਬਣੀ ਜਾਂਦੇ ਆ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ,
ਆਜੋ ਚੱਲੀਏ, ਇੱਕ ਕੋਠੀ ਆਪਾਂ ਹੋਰ ਵੀ ਦੇਖ ਕੇ ਆਉਣੀ ਆ ਪ੍ਰੀਤ। ਹੈਂ, ਆਜੋ ਉਹ ਵੀ ਚੱਲਦੇ ਆ।
ਉਹ ਵੀ ਦਿਖਾਉਣੇ ਜੀ ਸਰ।
ਸੱਜਣੋ ਆਜੋ, ਤੁਹਾਨੂੰ ਇੱਕ ਹੋਰ ਕੋਠੀ ਦਿਖਾ ਦਿਆਂ, ਉਹਦੇ ਵਿੱਚ ਵੀ ਕੰਮ ਹੋਇਆ ਦਿਸ ਕੇ ਤੁਹਾਨੂੰ ਪਤਾ ਲੱਗ ਜੂਗਾ ਕਿ ਕੰਮ ਕਿਸ ਤਰ੍ਹਾਂ ਦਾ। ਵਰਿੰਦਰ, ਆਹ ਕਾਹਦਾ ਦਰਵਾਜ਼ਾ ਬਣਿਆ ਹੋਇਆ? ਆਹ ਕਿਹੜੀ ਚੀਜ਼ ਦਾ ਬਣਿਆ?
ਇਹ ਸਾਗਵਾਨ ਦਾ ਜੀ।
ਆਹ ਸਾਗਵਾਨ ਦਾ। ਤੇ ਸਾਗਵਾਨ ਦਾ ਜਿਵੇਂ ਥੋੜਾ ਜਿਹਾ ਬਾਹਰਲੇ ਪਾਸੇ ਆ ਤੇ ਇਹਨੂੰ ਖਰਾਬ ਤਾਂ ਨਹੀਂ ਹੋਊਗਾ ਪਾਣੀ ਪੂਣੀ ਪੈਣ ਨਾਲ?
ਨਾ ਨਾ ਜੀ, ਕੋਈ ਨਾ ਨਾ, ਕੋਈ ਦਿੱਕਤ ਹੀ ਨਹੀਂ ਜੀ ਇਹ ਚੀਜ਼ ਦੀ।
ਜਿਹੜੀਆਂ ਜੋੜੀਆਂ ਬਾਹਰ ਆ ਜਾਂਦੀਆਂ ਉਹਨਾਂ ਨੂੰ ਖਰਾਬ ਤਾਂ ਨਹੀਂ ਹੁੰਦੀਆਂ ਇਹ?
ਨਹੀਂ ਨਹੀਂ, ਕੁਛ ਨਹੀਂ ਹੁੰਦਾ ਜੀ।
ਇਧਰੋਂ ਅੰਦਰ ਕੀ ਚੱਲੀ ਜਾਂਦਾ ਕੰਮ?
ਅੰਦਰ ਆਪਣਾ ਕਪਬੋਰਡ ਦਾ ਕੰਮ ਚੱਲੀ ਜਾਂਦਾ ਜੀ। ਆਹ ਆਪਾਂ ਕਿਚਨ ਲਾਈ ਹੈਗੀ।
ਆਹ ਦੇਖ ਯਾਰ, ਕਿਚਨਾਂ ਦੀ ਤਾਂ ਯਾਰ ਬਾਹਲੀ ਤਸੱਲੀ ਕਰਾਉਂਦੇ ਆ ਯਾਰ, ਹਨਾ?
ਹਾਂਜੀ
ਕਿਚਨਾਂ ਦਾ ਯਾਰ ਨੈਕਸਟ ਲੈਵਲ ਕੰਮ ਹੀ ਆ ਤੁਹਾਡਾ ਯਾਰ, ਕਿਚਨਾਂ ਦਾ ਤਾਂ ਬੜਾ ਤਜਰਬਾ ਹੋ ਗਿਆ।
ਹਾਂਜੀ।
ਆਹ ਦੇਖ ਲੈ ਯਾਰ, ਆਹ ਚੀਜ਼ ਬਣੀ ਜਾਂਦੀ ਆ ਦੇਖ।
ਇਹ ਵਿਕਰ ਬਾਸਕਟ ਆ ਗਈ ਜੀ।
ਇਹਦੇ ਹਜੇ ਆਹ ਲੱਗਣਾ ਹਨਾ?
ਹਾਂਜੀ ਹਾਂ, ਇਹਦੇ ਚ
ਹਜੇ ਮਤਲਬ ਆਪਾਂ ਕਹਿ ਸਕਦੇ ਕੰਪਲੀਟ ਨਹੀਂ ਗਾ। ਤੇ ਇਧਰਲੇ ਪਾਸੇ ਕੀ ਕਰੀ ਜਾਂਦੇ ਆ? ਇਹ ਤਾਂ
ਇਹ ਪਾਰਟੀਸ਼ਨ ਕਰਦੇ ਜੀ।
ਆ ਉਹ ਆ ਨਾ ਜਿਹੜਾ ਕੀ ਕਹਿੰਦੇ HDMR ਬੋਰਡ ਲਾ ਕੇ ਤੇ,
ਹਾਂਜੀ ਹਾਂ, HDH, ਹਾਂਜੀ ਹਾਂ, HDHMR ਆ ਸਾਰਾ।
ਹੈਂ, ਇਹ ਬੋਰਡ ਲਾ ਕੇ ਉੱਤੇ ਇਹਦੇ ਮਾਈਕਾ ਲਾਈ ਜਾਂਦੇ ਆ।
ਹਾਂਜੀ ਹਾਂ।
ਤੇ ਆਹ ਦਰਵਾਜ਼ਾ ਤਾਂ ਜਮਾਂ ਹੀ ਬਾਹਰਲੇ ਪਾਸੇ ਆ ਗਿਆ, ਤਾਂ ਭਿੱਜਿਆ ਕਰੂਗਾ ਦਰਵਾਜ਼ਾ।
ਨਾ ਨਾ, ਕੋਈ ਦਿੱਕਤ ਹੀ ਨਹੀਂ ਜੀ।
ਹੈਂ,
ਨਾ, ਕੁਛ ਨਹੀਂ ਹੁੰਦਾ ਜਦੋਂ ਪਾਸ ਹੋ ਜਾਂਦੀ ਆ, ਇਹਨੂੰ ਕੋਈ ਦਿੱਕਤ ਨਹੀਂ ਇਹ ਚੀਜ਼ ਦੀ।
ਭਿੱਜੀ ਜਾਵੇ ਕੋਈ ਦਿੱਕਤ ਨਹੀਂ।
ਹਾਂਜੀ ਹਾਂ, ਕੋਈ ਦਿੱਕਤ ਨਹੀਂ।
ਇਹਨਾਂ ਨੇ ਬਾਈ ਉਹਨਾਂ ਨੇ ਸਾਰੇ ਦਰਵਾਜ਼ੇ ਸਾਗਵਾਨ ਦੇ ਲਵਾਏ ਹਨਾ?
ਇਹ ਹਾਂ ਜੀ, ਵਿੱਚ ਮੈਕੇ ਦੇ ਵੀ ਆ।
ਵਿੱਚ ਮੈਕੇ ਦੇ ਵੀ ਆ, ਅੰਦਰਲੇ ਪਾਸੇ ਮੈਕੇ ਦੇ ਆ।
ਹਾਂਜੀ।
ਆਹ ਮੈਕੇ ਦੇ ਲੱਗੇ ਹੋਣਗੇ ਆਹਾ, ਹਨਾ?
ਇਹ ਪਾਲਸ ਆ ਜੀ।
ਅੱਛਾ, ਆਹ ਪਾਲਿਸ਼ ਆ।
ਹਾਂ,
ਲੈ ਵੀ ਸੱਜਣੋ, ਇਹ ਕੋਠੀ ਕੇ ਬੱਧਨੀ ਆ ਹਨਾ?
ਹਾਂਜੀ।
ਇਹ ਕਿਹਦੀ ਕੋਠੀ ਆ ਇਹ?
ਇਹ ਫੌਜੀ ਦੀ ਕੋਠੀ ਹੈ ਜੀ।
ਹਾਂ, ਫੌਜੀ ਸਾਹਿਬ ਦੀ ਕੋਠੀ ਆ। ਜੇ ਕਿਸੇ ਵੀ ਬੰਦੇ ਨੇ ਨਾ, ਮਤਲਬ ਮੈਂ ਤੁਹਾਨੂੰ ਇਹ ਕੋਠੀਆਂ ਤਾਂ ਦਿਖਾ ਰਿਹਾ ਕਿ ਇੱਕ ਹੁੰਦਾ ਫੈਕਟਰੀ ਦੇ ਵਿੱਚ ਚੀਜ਼ ਦਿਖਾਉਣੀ, ਇੱਕ ਹੁੰਦਾ ਫੈਕਟਰੀ ਤੋਂ ਬਾਹਰ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਚੀਜ਼ ਬਣ ਕੇ ਲੱਗ ਜੇ ਉਹ ਦਿਖਾਉਣਾ, ਉਹਦਾ ਫਰਕ ਬਹੁਤ ਆ। ਜਿਹੜੀ ਜਿਵੇਂ ਹੁਣ ਆਹ ਚੀਜ਼ ਆ, ਆਹ ਚੀਜ਼ ਹਜੇ ਅਨਕੰਪਲੀਟ ਆ, ਪਰ ਇਹਨੂੰ ਅਨਕੰਪਲੀਟ ਨੂੰ ਵੀ ਦੇਖ ਕੇ ਤੁਹਾਨੂੰ ਪਤਾ ਲੱਗ ਰਿਹਾ ਹੋਊਗਾ ਵੀ ਜਦੋਂ ਇਹ ਚੀਜ਼ ਬਣ ਗਈ ਤੇ ਉਦੋਂ ਇਹਨੇ ਕਿੰਨਾ ਸਿਰਾ ਬਣ ਜਾਣਾ। ਆ ਜਾਓ ਆਪਾਂ ਫੈਕਟਰੀ ਚੱਲਦੇ ਹਾਂ, ਫੈਕਟਰੀ ਵੀ ਦਿਖਾਉਂਦੇ ਆ ਕਿ ਕਿੱਡੀ ਕੁ ਫੈਕਟਰੀ ਹੈ, ਕਿਸ ਤਰ੍ਹਾਂ ਦਾ ਕੰਮ ਕਰਦੇ ਆ। ਲੈ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਆ ਉਸ ਫੈਕਟਰੀ ਦੇ ਵਿੱਚ, ਸਹਿਣੇ ਪਿੰਡ ਦੇ ਵਿੱਚ, ਸਹਿਣੇ ਸ਼ਹਿਰ ਦੇ ਵਿੱਚ, ਜਿੱਥੇ ਰਜੇਸ਼ ਹੋਣੀ ਬਣਾਉਂਦੇ ਆ ਦਰਵਾਜ਼ੇ, ਸਾਰਾ ਸਮਾਨ ਹੀ ਬਣਦਾ ਤਕਰੀਬਨ। ਇਕੱਲੇ ਦਰਵਾਜ਼ੇ ਕਹੂੰ ਤਾਂ ਮਾੜੀ ਗੱਲ ਹੋਊ। ਦਰਵਾਜ਼ਿਆਂ ਦੇ ਡਿਜ਼ਾਈਨ ਲਿਮਟਿਡ ਹੀ ਆ ਤੇਰੇ ਕੋਲੇ ਕਿ ਅਨਲਿਮਟਿਡ ਆ, ਕੀ ਕੇਸ ਆ?
ਨਹੀਂ ਸਰ, ਜਿਹੜੇ ਦਰਵਾਜ਼ੇ ਨੇ ਨਾ, ਅਸੀਂ ਮੇਨ ਕਰਦੇ ਹਾਂ ਸਾਗਵਾਨ ਦੇ ਦਰਵਾਜ਼ਿਆਂ ਦਾ ਕੰਮ, ਜਿਹੜਾ ਆਪਣੇ ਕੋਲ ਸਾਰਿਆਂ ਨਾਲੋਂ ਵੱਧ ਕੰਮ ਆ ਰਿਹਾ ਇਸ ਟਾਈਮ।
ਹੂੰ ਹਾਂ
ਸਾਗਵਾਨ ਦੇ ਦਰਵਾਜ਼ੇ ਆਪਣੇ 600 ਡਿਜ਼ਾਈਨ ਹੈ ਜੀ।
ਹੂੰ
ਜਿਵੇਂ ਆਹ ਦੇਖੋ ਬਣਿਆ ਹੋਇਆ ਨਾ ਜੀ, ਤੁਹਾਨੂੰ ਦਿਖਾਉਣਾ ਇੱਕ ਵਾਰ। ਆਹ ਦੇਖੋ ਸਰ, ਆਹ ਚੈੱਕ ਕਰੋ ਜੀ ਦਰਵਾਜ਼ਾ।
ਆਹਾ,
ਹਾਂਜੀ ਸਰ, ਇਹਦੇ ਵਿੱਚ ਆਪਾਂ ਨੂੰ ਜਿਵੇਂ 3D ਬਣਿਆ ਹੋਇਆ ਨਾ ਦਰਵਾਜ਼ਾ, ਇਹ ਤੁਹਾਨੂੰ ਕਸਟਮਰ ਨੂੰ 600 ਡਿਜ਼ਾਈਨ ਮਿਲ ਜੂਗਾ ਜੀ। ਜੋੜੀ ਵਾਲੇ ਡਿਜ਼ਾਈਨ ਵੀ ਜੀ ਹਰੇਕ ਤਰ੍ਹਾਂ ਦੇ।
ਇਸ ਤਰ੍ਹਾਂ ਦਾ ਸਾਗਵਾਨ ਦਾ 600 ਡਿਜ਼ਾਈਨ ਤੁਹਾਡੇ ਕੋਲੋਂ ਮਿਲ ਜੂਗਾ।
ਹਾਂਜੀ ਹਾਂਜੀ ਸਰ, ਦੇਖੋ Polish with polish,
ਪਾਲਿਸ਼ ਕੀਤਾ ਕਰਾਇਆ। ਜੇ ਕਿਸੇ ਨੇ ਇਕੱਲੇ ਦਰਵਾਜ਼ੇ ਹੀ ਲੈਣੇ ਹੋਣ, ਮੰਨ ਲਓ ਵੀ ਲੱਕੜ ਦਾ ਕੰਮ ਤੁਹਾਡੇ ਤੋਂ ਉਦਾਂ ਨਾ ਕਰਾਉਣਾ ਹੋਵੇ ਦਰਵਾਜ਼ੇ
ਜਿਵੇਂ ਮਰਜ਼ੀ ਕਸਟਮਰ ਦੀ ਖੁਸ਼ੀ ਹੈ ਜੀ।
ਜੀ,
ਦਰਵਾਜ਼ੇ ਲਓ ਜੀ, ਲੱਕੜ ਦਾ ਕੰਮ ਕਰਾਉਣਾ, ਜਿਵੇਂ ਜਾਲੀ ਵਾਲੇ ਪੱਲੇ ਨੇ, ਵਿੰਡੋ ਵਾਲੇ, ਹਰੇਕ ਤਰ੍ਹਾਂ ਦੀ ਲੱਕੜ ਦੇ ਦਰਵਾਜ਼ੇ ਤਿਆਰ ਕਰ ਰਹੇ, ਸਾਗਵਾਨ ਦੇ ਹੋਏ ਜੀ, ਮਰਿੰਡੀ ਦੇ ਹੋਏ ਜੀ, ਰਸ਼ੀਅਨ ਕੈਲ ਦੇ ਹੋਏ ਜੀ, ਹਰੇਕ ਦੇ ਵਿੰਡੋਆਂ, ਜਾਲੀ ਵਾਲੇ ਪੱਲੇ, ਹਰੇਕ ਸਾਰਾ ਕੁਝ ਤਿਆਰ ਕਰਕੇ ਦਵਾਂਗੇ।
ਵੀ ਮੰਨ ਕੇ ਚੱਲੋ ਵੀ ਕੋਈ ਬੰਦਾ ਚਾਹੁੰਦਾ ਵੀ ਦਰਵਾਜ਼ੇ ਇਕੱਲੇ ਭੇਜ ਦਿਓ, ਤਾਂ ਉਹਨੂੰ ਇਕੱਲੇ ਦਰਵਾਜ਼ੇ ਭੇਜ।
ਆਹ ਦੇਖੋ। ਹਾਂਜੀ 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 ਸਰ, ਉਹ ਤਾਂ ਕਸਟਮਰ ਦੀ ਖੁਸ਼ੀ ਹੈ ਜੀ। ਦੇਖੋ ਜਿੰਨਾ ਵਾਲੇ ਨੇ ਕੰਮ ਕਰਾਉਣਾ ਸਾਥੋਂ ਕਰਾ ਸਕਦਾ ਜੀ। ਆਹ ਦੇਖੋ ਵੀਨੀਅਰ ਵਾਲਾ ਦਰਵਾਜ਼ਾ ਜੀ, ਦੇਖੋ ਇਹ ਗਲੋਸੀ 'ਚ ਬਣਿਆ ਹੋਇਆ ਹੈਗਾ ਜੀ, ਆਹ ਮੈਟ 'ਚ ਬਣਿਆ ਹੋਇਆ ਹੈਗਾ ਜੀ।
ਹੂੰ ਹੂੰ ਠੀਕ ਹੈ ਜੀ।
ਔਰ ਜਿਹੜੇ ਇਹ ਡਿਜ਼ਾਈਨ ਨੇਗੇ, ਕਸਟਮਰ ਜੇ ਆਪਦੇ ਕੋਲ ਵੀ ਡਿਜ਼ਾਈਨ ਸਾਨੂੰ ਲਿਆ ਦੂਗਾ ਵੀ ਇਹੋ ਜਿਹਾ ਦਰਵਾਜ਼ਾ ਤਿਆਰ ਕਰ ਦਿਓ, ਅਸੀਂ ਉਹੋ ਜਿਹਾ ਤਿਆਰ ਕਰਕੇ ਦੇ ਦਾਂਗੇ।
ਦੁਨੀਆ ਤੇ ਯਾਰ ਕਿਸੇ ਵੀ ਥਾਂ ਤੇ ਗੂਗਲ ਤੇ ਭਾਲੋ ਡਿਜ਼ਾਈਨ ਦਰਵਾਜ਼ਿਆਂ ਦਾ, ਜਿਹੋ ਜਿਹਾ ਤੁਹਾਨੂੰ ਮਿਲ ਗਿਆ ਉਹ ਕਿਉਂ ਉਹੋ ਜਿਹਾ ਬਣ ਜਾਣਾ, ਮੈਂ ਤੁਹਾਨੂੰ ਇਹ ਵੀ ਦੱਸਦਾ, ਇਹਦੇ ਪਿੱਛੇ ਵੀ ਇੱਕ ਕਾਰਨ ਹੈ।
ਹਾਂਜੀ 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 ਹਾਂਜੀ
ਗੂਗਲ ਤੋਂ ਡਿਜ਼ਾਈਨ ਭਾਲੋ ਕਿਉਂ ਬਣ ਜਾਣਾ ਇਹੋ ਜਿਹਾ, ਉਹਦੇ ਪਿੱਛੇ ਕਾਰਨ ਆ ਕਿ ਇਹਨਾਂ ਦੀ ਫੈਕਟਰੀ ਦੇ ਵਿੱਚ ਆਧੁਨਿਕ ਮਸ਼ੀਨਾਂ ਲੱਗੀਆਂ ਹੋਈਆਂ
ਹਾਂਜੀ। ਆਧੁਨਿਕ ਮਸ਼ੀਨਾਂ, ਸਾਰਾ ਕੰਪਿਊਟਰਾਈਜ਼ਡ ਕੰਮ ਹੈ ਜੀ।
ਆ। ਇਧਰਲੇ ਪਾਸੇ ਆ ਕੀ ਪਿਆ?
ਆਹ ਸਰ ਅਸੈਸਰੀ ਜੀ, ਸਾਰੇ ਤਰ੍ਹਾਂ ਦੀ ਅਸੈਸਰੀ ਮਿਲ ਜੂਗੀ ਜੀ।
ਅੱਛਾ
ਆਹ ਦੇਖੋ
ਅੱਛਾ, ਜਿਹੜੀ ਦਰਵਾਜ਼ਿਆਂ ਦੇ ਨਾਲ ਲੱਗਦੇ ਆ ਕੋਈ ਕੁੰਡੇ, ਕਬਜੇ, ਕੋਈ ਹੋਰ ਲੱਗਦਾ, ਜਿੰਨੀ ਵੀ ਤਰ੍ਹਾਂ ਦੀ ਅਸੈਸਰੀ ਲੱਗਦੀ ਆ ਉਹ ਸਾਰੇ ਤਰ੍ਹਾਂ ਦੀ ਅਸੈਸਰੀ ਨਾਲ ਮਿਲ ਜਾਂਦੀ ਹੈ।
ਸਾਰੇ ਤਰ੍ਹਾਂ ਦੀ ਅਸੈਸਰੀ, ਸਾਰੇ ਤਰ੍ਹਾਂ ਦੀ ਅਸੈਸਰੀ ਮਿਲ ਜੂ। ਹਾਂਜੀ ਹਾਂਜੀ, ਐਂਟੀਕ ਚ ਲਓ ਜੀ, ਬਰਾਸ ਚ ਲਓ ਜੀ, ਪਿੱਤਲ ਦੀ ਲਓ ਜੀ, ਸਾਰੇ ਤਰ੍ਹਾਂ ਦੀ ਹੈਗੀ ਹੈ ਅਸੈਸਰੀ ਆਪਣੇ ਕੋਲ।
ਆ ਜੋ ਉਹ ਕਾਰਨ ਵੀ ਆਪਾਂ ਦਿਖਾ ਦਈਏ ਨਾ ਵੀ ਕਿਵੇਂ ਦਰਵਾਜ਼ੇ ਬਣ ਜਾਂਦੇ ਆ, ਗੂਗਲ ਤੋਂ ਭਾਲੇ ਹੋਏ ਦਰਵਾਜ਼ੇ ਕਿਵੇਂ ਬਣ ਜਾਂਦੇ ਆ, ਅੱਜ ਦਿਖਾਉਣਾ।
ਹਾਂਜੀ ਹਾਂਜੀ ਸਰ, ਹਾਂਜੀ।
ਅੱਛਾ, ਆਹ ਮਸ਼ੀਨਾਂ ਐ ਉਹ ਜਿਹੜੀਆਂ ਆਪਾਂ ਕਹਿ ਸਕਦੇ ਵੀ ਜਿਹੜਾ ਦਰਵਾਜ਼ਾ ਤੁਸੀਂ ਚਾਹੋ ਤੁਹਾਨੂੰ ਉਹੋ ਹੀ ਬਣਾ ਕੇ ਦੇ ਦਾਂਗੇ।
ਆਹ ਦੇਖੋ ਸਰ, ਜਿਵੇਂ ਤੁਹਾਨੂੰ ਕਿਚਨ ਦਿਖਾ ਕੇ ਲੈ ਕੇ ਆਇਆ ਸੀ ਨਾ, ਤੁਸੀਂ ਪੁੱਛ ਰਹੇ ਵੀ ਅੰਦਰ ਕੀ ਚੀਜ਼ ਲੱਗੀ ਹੋਈ ਹੈ ਜੀ।
ਹਾਂ,
ਮੈਂ ਤੁਹਾਨੂੰ ਕਿਹਾ ਸੀ ਵੀ HDHMR ਤੇ। ਆਹ ਦੇਖੋ ਸਾਰਾ ਇਹ ਸਟਾਕ ਨਾ ਇਹ HDHMR ਦਾ ਹੀ ਪਿਆ ਹੈਗਾ ਜੀ।
ਆਹਾ ਪਿਆ ਜਿਹੜਾ ਇੱਧਰਲੇ ਪਾਸੇ।
ਹਾਂਜੀ, ਜਿਹੜੀ ਆਪਾਂ ਡਿਜ਼ਾਈਨਿੰਗ ਦੀ ਗੱਲ ਕਰਦੇ ਹੋ ਤੁਸੀਂ ਵੀ 3D ਕਾਹਤੇ ਹੁੰਦੀ ਹੈ, ਇਹ ਮਸ਼ੀਨ ਤੇ ਕਰਦੇ ਆਪਾਂ ਸਾਰੀ 3D ਜੀ ਪੱਲਾ।
ਹਾਂ, ਹੁਣ ਇਸ ਵਕਤ ਅਸੀਂ
ਇਹ ਸਾਰੀ ਨਾ ਬਹੁਤ ਐਡਵਾਂਸ ਮਸ਼ੀਨ ਹੈ ਜੀ ਇਹ ਜਿਹੜੀ ਅਸੀਂ ਲੈ ਕੇ ਆਂਦੀ ਹੈ ਜੀ ਇਹ।
ਆਹਾ।
ਹਾਂਜੀ ਸਰ, ਤੇ ਆਹ ਦੇਖੋ ਜਿਹੜੀ ਕਿਚਨ ਹੈਗੀ ਜੀ, ਅਸੀਂ ਸਾਰੀ ਮਸ਼ੀਨ ਨਾਲ ਹੀ ਤਿਆਰ ਕਰਦੇ ਹਾਂ ਜੀ। ਇਹਨਾਂ ਸਫਾਈ ਐਕੂਰੇਸੀ ਦਾ ਬਹੁਤ ਜ਼ਿਆਦਾ ਫਰਕ ਪੈਂਦਾ। ਕੱਲੀ ਇਹ ਮਸ਼ੀਨ ਬੈਂਡਿੰਗ ਵਾਸਤੇ ਲੈ ਕੇ ਆਂਦੀ ਹੋਈ ਹੈ ਅਸੀਂ, ਜਿਹਦੇ ਨਾਲ ਵੀ ਬੈਂਡਿੰਗ ਦੇ ਵਿੱਚ ਕੋਈ ਚੀਜ਼ ਦੀ ਦਿੱਕਤ ਨਾ ਆਵੇ ਕਿਚਨ ਦੇ ਵਿੱਚ।
ਮਤਲਬ ਮਹਿੰਗਾ ਕੰਮ ਕੀਤਾ ਹੋਇਆ।
ਹਾਂਜੀ ਸਰ, ਆਹ ਦੇਖੋ ਪੈਨਲ ਸ਼ਾਹ ਪਿਆ ਹੈਗਾ। ਆਹ ਦੇਖੋ ਕੱਲੇ ਸੁਰਾਖ ਕੱਢਣ ਵਾਸਤੇ ਤਾਂ ਸਪੈਸ਼ਲ ਅਸੀਂ ਮਸ਼ੀਨ ਲੈ ਕੇ ਆਂਦੀ ਵੀ ਕੱਲੇ ਸੁਰਾਖ ਹੀ ਕੱਢੇ ਇਹ, ਉਹ ਵੀ ਐਕੂਰੇਟ ਕੱਢੇ ਤੇ ਸਫਾਈ ਨਾਲ ਨਿਕਲੇ ਜੀ।
ਮਤਲਬ ਜਿਹੜਾ ਜੇ ਹੁਣ ਆਹ ਮਸ਼ੀਨਾਂ ਤੇ ਯਾਰ ਜਿਹੜੀ ਚੀਜ਼ ਬਣ ਗਈ, ਉਹ ਚੀਜ਼ ਕਿਵੇਂ ਨਾ ਲੱਗੀ ਜੱਜੂ।
ਹਾਂਜੀ, ਬਸ
ਹੁਣ ਆਹ ਪ੍ਰੈਸ਼ਰ ਦੇਣ ਵਾਸਤੇ ਵੀ ਤਖਤਾ ਬਾਅਦ ਦੇ ਵਿੱਚ ਵਿੰਗਾ ਨਾ ਹੋਵੇ, ਹਨਾ?
ਬਹੁਤ ਸਰ ਦਿੱਕਤ ਆਉਂਦੀ ਨਹੀਂ ਜੀ।
ਹੂੰ
ਜਦੋਂ ਇੱਕ ਵਾਰ ਪੱਲਾ ਪੈ ਗਿਆ, ਇੱਕ ਰਾਤ ਹੀ ਰਹਿ ਗਿਆ ਪੱਲਾ, ਜੇ ਪਹਿਲੀ ਗੱਲ ਤਾਂ ਵੱਟ ਹੁੰਦਾ ਹੀ ਨਹੀਂ ਜੀ।
ਹੂੰ
ਜੇ ਵੱਟ ਕਿਤੇ ਹੁੰਦਾ ਹੈਗਾ ਤਾਂ ਉਹ ਵੀ ਨਿਕਲ ਜਾਂਦਾ। ਇਸ ਕਸਟਮਰ ਨੂੰ ਕਹਿੰਦੇ ਜੇ ਤੁਹਾਡੇ ਕੋਈ ਪੁਰਾਣੇ ਪੱਲੇ ਵਿੱਚ ਵੀ ਕੋਈ ਪਿਆ ਹੈਗਾ, ਦਰਵਾਜ਼ੇ ਵੱਟ ਪਿਆ ਹੋਇਆ, ਸਾਥੋਂ ਨਹੀਂ ਵੀ ਲਵਾਇਆ, ਸਾਡੇ ਕੋਲ ਲਿਆਓ, ਫ੍ਰੀ ਆਫ ਕਾਸਟ ਕਰ ਦਾਂਗੇ ਅਸੀਂ।
ਹੂੰ ਲੈ ਕਰ ਗੱਲ।
ਹਾਂਜੀ।
ਯਾਰ ਮੈਨੂੰ ਐਂ ਦੱਸ ਵੀ ਮੰਨ ਲਓ ਬੰਦੇ ਤਾਂ ਤੁਹਾਡੇ ਕੋਲੇ ਤਕਰੀਬਨ ਠੇਕੇ ਤੇ ਹੀ ਹੁੰਦੇ ਹੋਣਗੇ ਮਿਸਤਰੀ?
ਨਹੀਂ ਨਹੀਂ ਸਰ, ਠੇਕੇ ਵਾਲੇ ਕੰਮ ਦੇ ਵਿੱਚ ਨਾ ਸਫਾਈ ਨਹੀਂ ਰਹਿੰਦੀ।
ਹਾਂ,
ਸਾਡੇ ਕੋਲੇ ਜਿੰਨੀ ਵੀ ਲੇਬਰ ਹੈ ਸਾਰੀ ਅਸੀਂ ਦਿਹਾੜੀ ਦੀ ਕੰਮ ਕਰਾਉਣੇ ਆ।
ਅੱਛਾ ਅੱਛਾ।
ਮਾਲ ਚੜਵਾਉਣੇ ਆ ਅਸੀਂ, ਉਹ ਵੀ ਆਪਦੇ ਬੰਦਿਆਂ ਨੂੰ ਚੜਵਾਉਣੇ ਆ ਜੀ, ਬਣਵਾਉਣੇ ਆ ਅਸੀਂ, ਉਹ ਵੀ ਸਾਰਾ ਦਿਹਾੜੀ ਦੀ ਸਾਡਾ ਕੰਮ।
ਹੂੰ
ਠੇਕੇ ਵਾਲਾ ਅਸੀਂ ਕਨਸੈਪਟ ਹੀ ਰੱਖਿਆ ਇੱਥੇ ਫੈਕਟਰੀ 'ਚ, ਕਿਉਂ ਮਾਲ ਦੇ ਵਿੱਚ ਦਿੱਕਤ ਆਉਣ ਲੱਗ ਜਾਂਦੀ ਹੈ, ਸਫਾਈ ਨਹੀਂ ਰਹਿੰਦੀ ਜੀ, ਠੀਕ ਨਹੀਂ ਬਣਦਾ ਮਾਲ। ਆ ਦੇਖੋ ਅਸੀਂ ਚੁਗਾਠਾਂ ਦਾ ਕੰਮ ਵੀ ਸ਼ੁਰੂ ਕੀਤਾ ਹੋਇਆ ਜੀ, ਤੁਹਾਨੂੰ ਚੁਗਾਠਾਂ ਵੀ ਦਿਖਾਉਣੇ ਹੈਗੇ।
ਹੂੰ
ਸਾਰੇ ਦਾ WPC ਚੁਗਾਠਾਂ ਮਿਲ ਜਾਣਗੀਆਂ ਆਪਣੇ ਕੋਲੇ ਜੀ।
ਠੀਕ ਆ। ਤੇ ਜੇ ਇੱਥੋਂ ਪਾਲਿਸ਼ ਹੋ ਕੇ ਇੱਥੋਂ ਹੀ ਮਤਲਬ ਜਿਹੜਾ ਦਰਵਾਜ਼ਾ ਏ, ਜੇ ਇਕੱਲੇ ਦਰਵਾਜ਼ੇ ਲੈਣੇ ਆ ਇੱਥੋਂ ਹੀ ਪਾਲਿਸ਼ ਹੋ ਜਾਂਦੇ ਆ, ਇੱਥੇ ਹੀ ਬਣ ਜਾਂਦੇ ਆ।
ਹਾਂਜੀ ਹਾਂਜੀ ਸਰ, ਆਹ ਦੇਖੋ ਸਾਰੀ ਲੱਕੜ ਰੱਖੀ ਹੋਈ ਹੈ, ਸਾਰੇ ਤਰ੍ਹਾਂ ਦੀ ਲੱਕੜ ਰੱਖੀ ਹੋਈ ਹੈ ਜੀ।
ਤੇ ਕਿੰਨੇ ਚਿਰ ਦੀ ਜ਼ਿੰਮੇਵਾਰੀ ਲੈਂਦੇ ਆ ਵੀ ਮੰਨ ਲਓ ਦਰਵਾਜ਼ਾ ਵੱਟ ਨਹੀਂ ਖਾਊਗਾ, ਖਰਾਬ ਨਹੀਂ ਹੋਊਗਾ?
ਸਰ ਹੁੰਦੇ ਹੀ ਨਹੀਂ ਜੀ, 10 ਸਾਲ ਦੀ ਤਾਂ ਅਸੀਂ ਆਪਦੇ ਮੂੰਹ ਨਾਲ ਜ਼ਿੰਮੇਵਾਰੀ ਲੈ ਜਾਂਦੇ ਹਾਂ ਜੀ।
ਹਾਂਜੀ,
ਜਦੋਂ ਲੱਕੜ ਸਹੀ ਲੱਗ ਗਈ ਜੀ, ਫਿਟਿੰਗ ਸਹੀ ਹੋ ਗਈ ਜੀ, ਬਣ ਸਹੀ ਗਿਆ, ਤਾਂ ਦਿੱਕਤ ਕਦੇ ਵੀ ਨਹੀਂ ਆਉਂਦੀ ਜੀ।
ਠੀਕ ਆ। ਠੀਕ ਆ, ਸਹੀ ਹੈਗਾ।
ਦਿੱਕਤ ਆਉਣੀ ਹੋਵੇ ਦਰਵਾਜ਼ੇ ਨੂੰ ਜੀ, ਉਹ 1 ਸਾਲ 'ਚ ਹੀ ਆ ਜਾਂਦੀ ਹੈ ਜੀ।
ਆਪਾਂ ਕਹਿ ਸਕਦੇ ਹਾਂ ਕਿ ਭਾਈ ਬੰਦੇ, ਕੋਈ ਵੀ ਬੰਦਾ ਆਓ, ਸਹਿਣੇ ਆਓ, ਜਿਹੜੀ ਤੁਹਾਡੇ ਦਰਵਾਜ਼ਿਆਂ ਨੂੰ ਲੱਕੜ ਲੱਗਣੀ ਆ ਉਹਨੂੰ ਲੱਕੜ ਨੂੰ ਆ ਕੇ ਪਰਖੋ, ਦੇਖੋ।
ਹਾਂਜੀ, ਪਹਿਲਾਂ ਦੇਖ ਕੇ ਜਾਓ ਜੀ, ਕੱਚਾ ਮਾਲ ਦੇਖ ਕੇ ਜਾਓ। ਜੇ ਤਿਆਰ ਕਰਦੇ ਅਸੀਂ ਕਹਿੰਦੇ ਵੀ ਕਿਸੇ ਦਰਵਾਜ਼ੇ ਬਣਾਉਣੇ ਨੇ, ਕਸਟਮਰ ਨੂੰ ਐ ਹੁੰਦਾ ਵੀ ਕਿਤੇ ਬੋਰਡ ਨਾ ਮਾੜਾ ਲੱਗ ਜੇ, ਸਰਮੈਕਰ ਮਾੜੇ।
ਹੂੰ ਹੂੰ
ਅਸੀਂ ਕਹਿੰਦੇ ਵੀ ਕਸਟਮਰ ਨੂੰ ਕਹਿੰਦੇ ਅਸੀਂ ਵੀ ਤੁਸੀਂ ਇੱਥੇ ਸਾਡੇ ਕੋਲੇ ਆਓ, ਕੋਲੇ ਬੈਠ ਕੇ ਬਣਵਾ ਕੇ ਲੈ ਜਾਓ।
ਇੱਕ ਹੋਰ ਗੱਲ ਕਲੀਅਰ ਕਰ, ਬਹੁਤ ਵਾਰੀ ਫੁੱਟਾਂ 'ਚ ਗੱਲ ਕਰਕੇ ਬੰਦੇ ਮੁੜ ਕੇ ਦਰਵਾਜ਼ੇ ਪਤਲੇ ਲਾ ਦਿੰਦੇ ਆ, ਜਾਂ ਬਹੁਤ ਵਾਰੀ ਸਾਗਵਾਨ ਦੀ ਗੱਲ ਕਰਕੇ ਵਿਚਾਲੇ ਲੱਕੜ ਹੋਰ ਲਾ ਦਿੰਦੇ ਆ।
ਨਹੀਂ ਨਹੀਂ ਸਰ, ਸਰ ਹੁਣ ਨਾ ਅਸੀਂ 11 ਭਲੇ ਇੰਗਲੈਂਡ ਭੇਜੇ ਨੇ ਜੀ, ਉਹ 3 ਵਾਰ ਸਾਡੇ ਕੋਲੇ ਵਿਜ਼ਿਟ ਕਰਕੇ ਗਏ।
ਹਾਂ।
ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਹੈ ਹਰੇਕ ਦੇ ਵੀ ਅਸੀਂ ਮਹਿੰਗਾ ਕੰਮ ਕਰਾ ਰਹੇ ਹਾਂ ਵੀ ਕਿਤੇ ਲੱਕੜ ਨਾ ਮਾੜੀ ਲੱਗ ਜੇ।
ਹੂੰ
ਉਹ 3 ਵਾਰ ਚੈੱਕ ਕਰਕੇ ਗਏ, ਪਰ ਉਹ ਬੰਦੇ ਖੁਸ਼ ਹੋ ਗਏ ਜੀ। ਉਹਨਾਂ ਦੀ ਕੋਠੀ ਇੰਗਲੈਂਡ ਪੈ ਰਹੀ ਹੈ, ਦਰਵਾਜ਼ੇ ਆਪਾਂ ਤੋਂ ਲੈ ਕੇ ਗਏ ਨੇ। ਜੇ ਤੁਹਾਡੇ ਨਾਲ ਕਿਤੇ ਪਹਿਲਾਂ ਆਏ ਤੁਸੀਂ 4 ਦਿਨ ਤੁਹਾਨੂੰ ਦਰਵਾਜ਼ੇ ਦਿਖਾ ਦਿੰਦੇ ਆਪਾਂ।
ਅੱਛਾ, ਵਾਹ ਵਾਹ।
ਹਾਂਜੀ
ਤੇ ਤੁਸੀਂ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ, ਮੈਂ ਤੁਹਾਨੂੰ ਫੈਕਟਰੀ ਵਿਜ਼ਿਟ ਵੀ ਕਰਾਤਾ। ਤੇ ਜੇ ਕੋਈ ਵੀ ਬੰਦਾ ਮਤਲਬ ਕੰਮ ਕਰਿਆ ਹੋਇਆ ਦੇਖਣਾ ਚਾਹੁੰਦਾ ਤਾਂ ਇਹ ਤਕਰੀਬਨ ਹਰੇਕ ਇਲਾਕੇ 'ਚ ਕੰਮ ਕਰ ਵੀ ਰਹੇ ਆ। ਜੇ ਕੰਮ ਹੁੰਦਾ ਦੇਖਣਾ ਚਾਹੁੰਦੇ ਆ ਤਾਂ ਵੀ ਤਕਰੀਬਨ ਤੁਸੀਂ ਫੈਕਟਰੀ 'ਚ ਆ ਕੇ ਦੇਖ ਸਕਦੇ ਆ। ਜੇ ਤੁਸੀਂ ਲੈਣਾ ਚਾਹੁੰਦੇ ਤਾਂ ਨੰਬਰ ਨੋਟ ਕਰ ਲਓ।
ਹਾਂਜੀ ਸਰ, ਇੱਕ ਵਾਰ ਤਾਂ ਵਿਜ਼ਿਟ ਕਸਟਮਰ ਨੂੰ ਕਰਨ ਦੀ ਬਣਦੀ ਹੈ ਜੀ, ਕਿਉਂਕਿ ਦੇਖੇ ਤੋਂ ਬਾਅਦ ਚੀਜ਼ ਦਾ ਪਤਾ ਨਹੀਂ ਲੱਗਦਾ।
ਹਾਂਜੀ,
ਆਪਾਂ ਇਹ ਦਿਖਾਵਾਂ, ਕੈਮਰੇ 'ਚ ਕੁਝ ਹੋਰ ਦਿਖ ਰਿਹਾ ਹੈ ਜੀ।
ਜੀ।
ਠੀਕ ਹੈ ਜੀ ਗੱਲ, ਇੱਥੇ ਆਊਗਾ ਕਸਟਮਰ ਨੂੰ ਪਤਾ ਲੱਗੂਗਾ ਵੀ ਵਾਕਈ ਚੀਜ਼ ਉਹੀ ਹੈ ਜਿਹੜੀ ਤੁਸੀਂ ਕਹੀ ਹੈ।
ਜੇ ਕੋਈ ਵੀ ਸੱਜਣ ਵਿਜ਼ਿਟ ਕਰਨਾ ਚਾਹੁੰਦਾ ਤਾਂ ਫੈਕਟਰੀ ਵਿਜ਼ਿਟ ਕਰ ਸਕਦਾ।